ਵੀਰ ਦਾ ਮਤਲਬ ਇਹ ਦਿਖਦਾ ਹੀ ਨਹੀਂ ਜਨਮ ਤੋਂ ਹੀ। ਇਹਨੇ ਮੈਨੂੰ, ਆਪ ਜੀ ਜਾਣਦੇ ਹੋਣੇ ਕਿ ਬੰਗਿਆਂ ਤੋਂ ਖੱਬੇ ਹੱਥ ਮੁੜ ਕੇ ਰਾਜਾ ਸਾਹਿਬ ਦਾ ਦੁਆਰਾ ਹੈਗਾ। ਜੈਕਾਰਾ ਰਾਜਾ ਸਾਹਿਬ ਦਾ ਬੋਲੋ, ਬੋਲੇ ਸੱਚੇ ਦਰਬਾਰ ਕੀ। ਭਾਈ ਜੀ, ਰਾਜਾ ਸਾਹਿਬ ਜੀ ਦਾ ਇਹਨਾਂ ਨੇ ਮੈਨੂੰ ਨਾ ਇੱਕ ਸ਼ਬਦ ਲਿਖਿਆ ਸੁਣਾਇਆ। ਮੈਂ ਚਾਹੁੰਦਾ ਤੁਸੀਂ ਵੀ ਸੁਣੋ, ਤੁਹਾਡੀ ਰੂਹ ਨੂੰ ਬੜਾ ਸਕੂਨ ਆਊਗਾ। ਜ਼ਿਆਦਾ ਬੋਲਣਾ।
ਹਲੇ, ਹਲੇ, ਹਲੇ।
ਭਾਈ, ਦੂਜਾ ਸਕੇਲ।
ਹਲੇ, ਦੂਜਾ ਸਕੇਲ ਭਾਈ।
ਦੂਜਾ ਸਕੇਲ ਰੱਖ ਲਓ।
ਹਲੇ, ਹਲੇ। ਬੋਲੇ ਜੈਕਾਰਾ ਰਾਜਾ ਸਾਹਿਬ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਭ ਤੋਂ ਪਹਿਲਾਂ ਬਾਪੂ ਸਖੀ ਰਾਮ ਜੀ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਹੈ ਜੀ। ਤੇ ਸਾਰੇ ਸਾਧ ਸੰਗਤ ਦਾ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਜੀ। ਸਾਲਾਨਾ ਮੇਲੇ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਹੈ ਜੀ। ਜੈਕਾਰਾ ਬਾਪੂ ਸਖੀ ਰਾਮ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੇ ਸਾਡੇ ਬਾਬਾ ਜੀ ਕਾਲਾ ਸ਼ਾਹ ਜੀ, ਉਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕ। Thank you. ਜੈਕਾਰਾ ਰਾਜਾ ਸਾਹਿਬ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਓ ਰਾਜੇ ਨੇ ਮੈਨੂੰ ਸਭ ਕੁਝ ਦਿੱਤਾ, ਰਾਜੇ ਨੇ ਹੀ ਦੇਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਕਹਿ ਵੀ ਆਜੋ ਉਸਤਾਦ ਜੀ। ਓ ਰਾਜੇ ਨੇ ਮੈਨੂੰ ਸਭ ਕੁਝ ਦਿੱਤਾ, ਰਾਜੇ ਨੇ ਹੀ ਦੇਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਓ ਰਾਜੇ ਨੇ ਮੈਨੂੰ ਸਭ ਕੁਝ ਦਿੱਤਾ, ਰਾਜੇ ਨੇ ਹੀ ਦੇਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਓ ਪਿੰਡ 'ਚ ਨਾ ਸੀ ਕਦੇ ਕਦਰ ਨਾ ਹੋਈ, ਰਾਜਾ ਸਾਹਿਬ ਜੀ ਨੇ ਸੁਣੀ ਆਪੇ ਸਾਡੀ ਅਰਜ਼ੋਈ, ਸਾਡੀ ਅਰਜ਼ੋਈ। ਦਿਨ ਰਾਤ ਹਰ ਵੇਲੇ ਜੈ ਰਾਜੇ ਦੀ ਮੈਂ ਕਹਿਣਾ, ਦਿਨ ਰਾਤ ਹਰ ਵੇਲੇ ਜੈ ਰਾਜੇ ਦੀ ਮੈਂ ਕਹਿਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾਂ ਰਾਜਾ ਜੀ ਦਾ ਲੈਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾਂ ਰਾਜਾ ਜੀ ਦਾ ਲੈਣਾ। ਓ ਹਰ ਵੇਲੇ ਸਾਡੇ ਮੂੰਹ ਤੇ ਜੈ ਰਾਜਾ ਜੀ ਦੀ ਰਹਿੰਦੀ ਐ। ਬੰਦੇ ਪੁੱਤਰਾਂ ਦੀ ਦਾਤ ਰਾਜਾ, ਦੁਨੀਆ ਏ ਕਹਿੰਦੀ ਐ, ਦੁਨੀਆ ਏ ਕਹਿੰਦੀ ਐ। ਰਾਹ ਨਾ ਛੱਡੀਏ ਰਾਜੇ ਦਾ, ਉਹਦੇ ਚਰਨਾਂ 'ਚ ਹੀ ਰਹਿਣਾ। ਰਾਹ ਨਾ ਛੱਡੀਏ ਰਾਜੇ ਦਾ, ਉਹਦੇ ਚਰਨਾਂ 'ਚ ਹੀ ਰਹਿਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾਂ ਰਾਜਾ ਜੀ ਦਾ ਲੈਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾਂ ਰਾਜਾ ਜੀ ਦਾ ਲੈਣਾ। ਓਏ ਐਤਵਾਰ ਜਾਈਏ ਅਸੀਂ, ਭਿੱਜੀਏ ਮਜ਼ਾਰੇ, ਸਾਡਾ ਹੋਰ ਨਾ ਕੋਈ, ਸਾਨੂੰ ਰਾਜੇ ਦੇ ਸਹਾਰੇ, ਰਾਜੇ ਦੇ ਸਹਾਰੇ। ਜਿਹੜਾ ਦਰ ਉਹਦੇ ਜਾਵੇ, ਉਹਨੇ ਸਦਾ ਹੀ ਸੁਖੀ ਰਹਿਣਾ। ਜਿਹੜਾ ਦਰ ਉਹਦੇ ਜਾਵੇ, ਉਹਨੇ ਸਦਾ ਹੀ ਸੁਖੀ ਰਹਿਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾਂ ਰਾਜਾ ਜੀ ਦਾ ਲੈਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾਂ ਰਾਜਾ ਜੀ ਦਾ ਲੈਣਾ। ਹੋ ਡਾਕਟਰ ਦੀਆਂ ਤੁਸੀਂ ਦਾਤਾ ਆਸਾਂ ਨਾ ਓ ਤੋੜੀਆਂ। ਉਹਨੇ ਗੱਲਾਂ ਜੋ ਵੀ ਕਹੀਆਂ ਤੁਸੀਂ ਕਦੇ ਨਾ ਓ ਮੋੜੀਆਂ, ਕਦੇ ਨਾ ਓ ਮੋੜੀਆਂ। ਪ੍ਰਭ ਕਲਮ ਚੋਂ ਲਿਖੇ ਮਣੀ ਵੈਸ ਦਾ ਏ ਕਹਿਣਾ। ਪ੍ਰਭ ਕਲਮ ਚੋਂ ਲਿਖੇ ਮਣੀ ਵੈਸ ਦਾ ਏ ਕਹਿਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾਂ ਰਾਜਾ ਜੀ ਦਾ ਲੈਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾਂ ਰਾਜਾ ਜੀ ਦਾ ਲੈਣਾ।
ਲੋ ਜੀ, ਇਹ ਨਿੱਕਾ ਸੀ ਕਬੂਲ, ਜੇ ਕੋਈ ਗਾਉਂਦਿਆਂ ਗਲਤ ਲਫ਼ਜ਼ ਗਿਆ ਮੈਂ ਤਾਂ ਮਾਫੀ ਚਾਹਨਾ। Thank you. ਮੈਂ ਆਪਣੇ ਬਾਬਾ ਜੀ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। Thank you Baba ji, ਜਿਹੜੇ ਕਿ ਮੈਨੂੰ ਹਾਜ਼ਰੀ ਲਾਉਣ ਦਾ ਮੌਕਾ ਦਿੱਤਾ। ਜੈਕਾਰਾ ਬਾਪੂ ਸਖੀ ਰਾਮ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ, ਰਾਜਾ ਬਲੀ ਕਰ ਭਲੀ।